ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ੍ਰੀ ਗੌਰਵ ਯਾਦਵ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਦੇ ਵਿਰੁੱਧ ਅਤੇ ਯੁੱਧ ਗੈਂਗਸਟਰਾਂ ਦੇ ਵਿਰੁੱਧ ਮੁਹਿੰਮ ਤਹਿਤ ਫਾਜ਼ਿਲਕਾ ਐਸਐਸਓਸੀ, ਫਰੀਦਕੋਟ ਐਸਐਸਓਸੀ ਅਤੇ ਬੀਐਸਐਫ ਨੂੰ ਵੱਡੀ ਸਫਲਤਾ ਮਿਲੀ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਦੱਸਿਆ ਗਿਆ ਕਿ ਪਿੰਡ ਤੇਜਾ ਰੁਹੇਲਾ B O P G G ਤਿੰਨ ਦੇ ਨੇੜੇ ਬੀਤੀ ਰਾਤ ਧੁੰਦ ਦਾ ਸਹਾਰਾ ਲੈ ਕੇ ਵੱਡੀ ਮਾਤਰਾ ਵਿੱਚ ਅਸਲਾ ਪਾਕਿਸਤਾਨੀ ਹਿੰਦੁਸਤਾਨ 'ਚ ਭੇਜ ਰਹੇ ਸੀ, ਜਿੱਥੇ ਫੜਿਆ ਗਿਆ ਅਤੇ ਫਾਇਰਿੰਗ ਵੀ ਕੀਤੀ ਗਈ। ਇਹ ਕਿੱਥੇ ਵਰਤਿਆ ਜਾਣਾ ਸੀ, ਅੱਗੋਂ ਕਿਸ ਨੇ ਲੈਣ ਆਉਣਾ ਸੀ, ਇਸ ਦੀ ਜਾਂਚ ਕਰਕੇ ਫਿਰ ਦੱਸਿਆ ਜਾਵੇਗਾ। ਇਸ ਬਾਰੇ ਬੋਲਦੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਬਣੇ ਰਹੋ।
ਕੀ ਹੈ ਮਾਮਲਾ, ਕੀ ਹੈ?
ਇਸ ਤਰ੍ਹਾਂ ਜੀ ਕਿ ਇੱਕ ਸਾਡਾ ਜੁਆਇੰਟ ਆਪਰੇਸ਼ਨ ਸੀ ਕਾਊਂਟਰ ਇੰਟੈਲੀਜੈਂਸ ਦੀ ਫਰੀਦਕੋਟ ਟੀਮ ਅਤੇ ਬੀਐਸਐਫ ਦਾ। ਸਾਡੀ ਕਾਊਂਟਰ ਇੰਟੈਲੀਜੈਂਸ ਫਰੀਦਕੋਟ ਦੀ ਟੀਮ ਦੇ ਇੰਚਾਰਜ ਇੰਸਪੈਕਟਰ ਸਤਿੰਦਰਦੀਪ ਬਰਾੜ, ਸਾਡੀ ਆਪਣੀ ਇੱਕ ਇਨਫੋਰਮੇਸ਼ਨ ਸੀ ਕਿ ਬਾਰਡਰ ਦੇ ਉੱਪਰ ਜਿਹੜਾ ਹੈਗਾ heavy quantity of arms, ammunition and drugs the smuggling ਜਿਹੜੀ ਹੈਗੀ ਹੈ ਉਹ ਹੋਊਗੀ ਲਾਸਟ ਨਾਈਟ ਤੇ ਸਵੇਰ, ਅੱਜ ਸਵੇਰ ਦੇ ਵਿੱਚ ਕਿਸੇ ਟਾਈਮ ਵੀ। ਸੋ ਸਾਡੇ ਜਿਹੜੇ ਇੰਸਪੈਕਟਰ ਸਤਿੰਦਰਦੀਪ ਬਰਾੜ ਅਲੋਂਗ ਵਿਦ ਹਿਸ ਸਾਰੀ ਟੀਮ, ਐਸਐਸਓ ਦੀ ਟੀਮ ਸੀਗੀ, ਸਾਡੇ ਇੰਸਪੈਕਟਰ ਸਤੀਸ਼, ਇਹਨਾਂ ਦੀ ਟੀਮ ਉੱਥੇ ਮੌਕੇ ਤੇ ਬੀਐਸਐਫ ਨੂੰ ਨਾਲ ਲੈ ਕੇ, on receiving this input, it was a very strong input, ਇਹਨਾਂ ਨੂੰ ਨਾਲ ਲੈ ਕੇ, ਬੀਐਸਐਫ ਦੀ ਟੀਮ ਨਾਲ ਲੈ ਕੇ ਉੱਥੇ ਬਾਰਡਰ ਦੇ ਉੱਪਰ ਇਹਨਾਂ ਨੇ ਆਪਣੀ ਮੁਸਤੈਦੀ ਰੱਖੀ। ਤੇ ਲਾਸਟ ਨਾਈਟ ਬੜੀ ਸੰਘਣੀ ਧੁੰਦ ਸੀ, ਡੈਂਸ ਫੌਗ ਸੀ, ਤੇ ਉਸੇ ਤਰ੍ਹਾਂ ਹੀ ਹੋਇਆ ਕਿ ਜ਼ੀਰੋ ਲਾਈਨ ਤੋਂ ਇਧਰਲੇ ਪਾਸੇ ਜਿਹੜੀ ਫੈਂਸਿੰਗ ਸੀ ਸਾਡੀ, ਫੈਂਸ ਦੇ, ਬਾਰਡਰ ਫੈਂਸ ਦੇ ਬਿਲਕੁਲ ਨਾਲ ਐਕਟੀਵਿਟੀ ਹੋਈ, ਤਾਂ ਬੀਐਸਐਫ ਨੇ ਰਿਟੈਲੀਏਟ ਕਰਦੇ ਹੋਏ ਜਿਹੜੇ ਸੀ ਅ, ਉੱਥੇ ਫਾਇਰਿੰਗ ਹੋਈ। ਨ- ਰਾਤ ਦਾ ਹਨੇਰਾ ਸੀ, ਧੁੰਦ ਬਹੁਤ ਸੰਘਣੀ ਸੀਗੀ। ਫਿਰ ਉਸ ਤੋਂ ਬਾਅਦ ਜਿਹੜੀ ਸਬਸੀਕੁਐਂਟ ਜਿਹੜੀ ਹੈਗੀ ਆ ਅਰਲੀ ਆਵਰਸ ਦੇ ਵਿੱਚ ਸਰਚ ਕੀਤੀ ਗਈ ਤਾਂ ਉੱਥੇ heavy quantity of arms, ammunition and heroin ਮਿਲੀ। ਉਹ ਜਿਹੜੀ ਹੈਗੀ ਆ ਸਾਡੀ ਅਸੀਂ ਰਿਕਵਰ ਕਰ ਲਈ। ਅ, ਇਹ ਇੱਕ ਬਹੁਤ ਵੱਡੀ ਅਚੀਵਮੈਂਟ ਹੈ ਜੀ, ਸਕਸੈਸ ਹੈ, ਕਿਉਂਕਿ ਅ, ਜਿਹੜੇ ਪਾਕਿਸਤਾਨ ਬੇਸਡ ਸਮਗਲਰ ਸੀ ਉਹਨਾਂ ਦੀ ਇਹ ਕੋਸ਼ਿਸ਼ ਸੀ ਵੀ ਕਿਸੇ ਤਰੀਕੇ ਨਾਲ ਇਹ ਸਾਰੀ ਦੀ ਸਾਰੀ ਖੇਪ ਜਿਹੜੀ ਹੈਗੀ ਆ ਇੰਡੀਅਨ ਟੈਰੀਟਰੀ ਦੇ ਵਿੱਚ ਅੱਗੇ ਲੰਘਾਈ ਜਾਵੇ। ਇਹ ਜਿਹੜੀ ਮਾਣਯੋਗ ਮੁੱਖ ਮੰਤਰੀ ਅ, ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅੰਡਰ ਜਿਹੜੇ ਹੁਣ ਅ, ਦੋ ਕੈਂਪੇਨ ਚੱਲ ਰਹੇ ਨੇ ਅਗੇਂਸਟ ਡਰੱਗਸ ਐਂਡ ਗੈਂਗਸਟਰਸ, ਉਹਦੇ ਵਿੱਚ ਇਹ ਅਸੀਂ ਇੱਕ ਕਾਫੀ ਵੱਡੀ ਅਚੀਵਮੈਂਟ ਆਪਣੀ ਮੰਨਦੇ ਹਾਂ।
ਕੀ ਰਿਕਵਰੀ ਹੋਈ ਕੀ ਹੈ?
ਰਿਕਵਰੀ ਹੈ?
ਕੀ ਰਿਕਵਰ ਕੀਤਾ ਹੈ?
ਹਾਂਜੀ, ਰਿਕਵਰੀ ਹੈਗੀ ਹੈ ਜੀ ਕਿ ਉਹਦੇ ਵਿੱਚ ਵੀਹ ਪਿਸਟਲਸ ਨੇ, ਜਿਹਦੇ ਵਿੱਚ ਪ- ਗਿਆਰਾਂ ਗਲੌਕ ਨੇ, ਪੰਜ ਬਰੇਟਾ ਨੇ, ਤਿੰਨ ਨੋਰਿੰਕੋ ਨੇ ਤੇ ਇੱਕ ਜਿਹੜਾ ਹੈਗਾ ਜ਼ਿਗਾਨਾ ਹੈ ਤੇ ਇੱਕ M P five type gun ਹੈ। ਵੀਹ ਪਿਸਟਲਸ, ਇੱਕ M P five type gun twenty-one। ਇਸ ਤੋਂ ਇਲਾਵਾ ਇਹਨਾਂ ਦੇ ਤਿੰਨ ਸੌ ਦਸ ਲਾਈਵ ਕਾਰਟ੍ਰਿਜਸ ਨੇ, ਉਨੱਤੀ ਮੈਗਜ਼ੀਨਸ ਨੇ, ਤੇ ਦੋ ਕਿਲੋ ਇੱਕ ਸੌ ਸੱਠ ਗ੍ਰਾਮ ਹੈਰੋਇਨ ਹੈ।
ਇਹਦਾ ਇਸਤੇਮਾਲ ਕਿੱਥੇ ਹੋਣਾ ਸੀ, ਜੇ ਪਤਾ ਲੱਗਿਆ ਸਰ?
ਇਹ ਸਾਡਾ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ। ਇਹਦੇ ਵਿੱਚ ਅਸੀਂ ਜਿਹੜਾ ਹੈਗਾ ਕਰਕੇ ਤੁਹਾਨੂੰ ਵਿਦਇਨ ਸਮ ਟਾਈਮ ਅਸੀਂ ਇੱਕ ਹੋਰ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਦੱਸਾਂਗੇ।
ਇਹ ਸਰ, ਜਿਹੜੇ ਹਥਿਆਰ
ਇਹ ਸਾਰਾ ਮਸ
ਕਿੰਨੇ ਕੁ ਕਿੰਨੇ ਕੁ ਰਾਉਂਡ ਜਿਹੜੇ ਫਾਇਰ ਕੀਤੇ ਗਏ ਮੌਕੇ ਤੇ ਜਿਹੜੇ ਬੀਐਸਐਫ ਵੱਲੋਂ?
ਨੇ ਇਹ
ਪੰਜਾਹ ਤੋਂ ਸੱਠ ਰਾਉਂਡ ਫਾਇਰ ਕੀਤੇ ਗਏ ਜੀ।
ਕੋਈ ਬਲੀਡਿੰਗ ਵਗੈਰਾ ਉੱਥੇ ਪਾਈ ਗਈ ਕਿਸੇ ਕੋਈ ਇੰਜਰਡ ਵਗੈਰਾ ਦਾ?
ਉਹ ਨਹੀਂ, ਉਹ ਸਵੇਰੇ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀਗੀ। ਮਤਲਬ ਯੈਸ, ਕ੍ਰੋਲਿੰਗ ਐਂਡ ਫੁੱਟਪ੍ਰਿੰਟ ਸੀਗੇ ਉੱਥੇ, ਬੰਦੇ ਜ਼ਰੂਰ ਸੀ, ਤਿੰਨ ਤੋਂ ਚਾਰ ਬੰਦਿਆਂ ਦੇ ਫੁੱਟਪ੍ਰਿੰਟਸ ਤੇ ਕ੍ਰੋਲਿੰਗ ਮਾਰਕ ਸੀਗੇ।
ਸਰ ਜਿਹੜੇ ਹਥਿਆਰ ਨੇ ਕਿਹੜੇ ਮੇਡ ਇਨ ਕਿਹੜੇ ਨੇ, ਕਿਹੜੀ ਕੰਪਨੀ ਦੇ ਨੇ ਜਿਹੜੇ ਆਏ ਨੇ ਉਹ?
ਇਹ ਕਿੱਥੇ ਮੇਡ ਅਸਲਾ ਸਰ?
ਇਹ ਸਾਰੇ ਜਿਹੜੇ ਹੈਗੇ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਗਲੌਕ ਜਿਹੜੇ ਪਿਸਟਲਸ ਨੇ ਉਹ ਗਲੌਕ ਦੇ ਨੇ, ਨੋਰਿੰਕੋ ਨੋਰਿੰਕੋ ਦੇ ਨੇ, ਠੀਕ ਹੈ। Beretta is a Beretta is also a company. ਜਿਹੜੀ M P five type gun ਮੈਂ ਤੁਹਾਨੂੰ ਦੱਸੀ ਹੈ, ਇਹ ਗਫਾਰ ਸਿਕਿਉਰਿਟੀ ਪਿਸਟਲ ਹੈ, ਇਹਦਾ ਨਾਮ ਗਫਾਰ ਸਿਕਿਉਰਿਟੀ ਪਿਸਟਲ।
ਜੀ, ਇਹ ਮੇਡ ਇਨ ਕਿੱਥੋਂ ਦੇ ਨੇ?
ਉਹ ਦੱਸ।
ਦੱਸ
ਅੱਛਾ, ਤੇ ਦੂਸਰਾ ਵੀ ਅਹ, ਕਿਹੜੀ ਸਰਹੱਦ ਦੇ ਉੱਪਰ ਹੋਇਆ ਜੀ ਇਹ ਸਾਰਾ ਆਪਰੇਸ਼ਨ?
ਇਹ ਸਾਰਾ ਜਿਹੜਾ ਹੈਗਾ ਜੀ, ਆਪਣੀ ਜਿਹੜੀ B O P G G three ਪਿੰਡ ਤੇਜਾ ਰੁਹੇਲਾ ਦੇ ਨੇੜੇ ਜਿਹੜੀ ਆਪਣੀ ਬਾਰਡਰ ਆਬਜ਼ਰਵੇਸ਼ਨ ਪੋਸਟ ਹੈ, ਉੱਥੇ ਇਹ ਸਾਰਾ ਹੋਇਆ ਘਟਨਾਕ੍ਰਮ।
ਸਰ, ਇਹ ਡ੍ਰੌਪ ਕਰ ਰਹੇ ਸੀਗੇ ਇਹਦਾ?
ਹਾਂਜੀ, ਇਹ ਲੰਘਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਮੇਬੀ ਕਿ ਪਤਾ ਨਹੀਂ ਹੁਣ ਰਾਤ ਦੇ ਹਨੇਰੇ ਦੇ ਵਿੱਚ ਆਪ ਵੀ ਅੱਗੇ ਆ ਕੇ ਉਹ maybe they would have try to cross.
ਕਿੰਨੇ ਕੁ ਲੋਕ ਸੀ, ਕੁਝ ਪਤਾ ਲੱਗਿਆ ਸਰ, ਜਿਹੜੇ ਉਧਰੋਂ ਆਏ ਸੀਗੇ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਵੀ ਫੁੱਟਪ੍ਰਿੰਟਸ ਤੇ ਕ੍ਰੋਲਿੰਗ ਮਾਰਕਸ ਤੋਂ ਤਿੰਨ ਤੋਂ ਚਾਰ ਬੰਦੇ ਲੱਗਦੇ ਸੀ।
ਦੋਨੋਂ ਸਾਈਡ ਤੋਂ?
ਇੱਕ
ਨਹੀਂ, ਉੱਧਰ ਨਹੀਂ ਜੀ।
ਪਾਕਿਸਤਾਨ ਵਾਲੇ ਪਾਸੇ, ਓਕੇ।
ਇਧਰੋਂ ਤਾਂ ਨਹੀਂ ਕਿਸੇ ਦੇ ਹਜੇ ਕੋਈ ਗ੍ਰਿਫਤਾਰੀ ਤਾਂ ਨਹੀਂ ਹੋਈ?
ਨਹੀਂ ਜੀ, ਗ੍ਰਿਫਤਾਰੀ ਅਸੀਂ ਹੁਣ ਮਤਲਬ ਇਹਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਕਰਾਂਗੇ, ਜਿੱਥੇ ਵੀ ਇਹ ਕਨਸਾਈਨਮੈਂਟ ਅੱਗੇ ਅ, ਜਾਣੀ ਸੀ ਜਾਂ ਉਹਨਾਂ ਦੇ ਜਿਹੜੇ ਇੰਡੀਅਨ ਲਿੰਕੇਜਸ ਨੇ, ਫਰਦਰ ਜਿਹੜੇ ਲਿੰਕੇਜਸ ਨੇ, ਬੈਕਵਰਡ ਐਂਡ ਫਾਰਵਰਡ ਲਿੰਕੇਜਸ ਨੇ, ਉਹਨਾਂ ਨੂੰ ਅਸੀਂ ਇਨਵੈਸਟੀਗੇਟ ਕਰਾਂਗੇ।
ਲੋਕਲ ਕੋਰੀਅਰ ਕੋਈ ਇਹਨਾਂ ਦੀ ਹੈ ਸੰਭਾਵਨਾ ਜੀ?
ਜਿਵੇਂ ਤੁਸੀਂ ਦੱਸਿਆ,
ਜੀ,
ਲੋਕਲ ਕੋਰੀਅਰ ਇਹਨਾਂ ਦੇ ਕੋਈ ਰਿਸੀਵ ਕਰਨ ਵਾਲੇ?
ਮੈਂ ਉਹੀ ਕਹਿ ਰਿਹਾ, ਨਹੀਂ, ਫਾਰਵਰਡ ਐਂਡ ਬੈਕਵਰਡ ਲਿੰਕੇਜਸ ਜਿੰਨੇ ਵੀ ਆਉਣਗੇ, ਭਾਵੇਂ ਲੋਕਲ ਨੇ ਭਾਵੇਂ ਕਿਤੋਂ ਦੇ ਨੇ, ਉਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਦਿਨ ਦੇ ਅੰਦਰ ਸਰਹੱਦ ਤੇ ਜਿਹੜੇ ਬਰਾਮਦਗੀ ਹੋਈ ਹੈ, ਪੰਜਾਬ ਦੀ ਅ, ਹੋਰਨਾਂ ਸਰਹੱਦਾਂ ਦੇ ਕੋਲ ਵੀ ਜਿਹੜੀ ਹਥਿਆਰ ਮਿਲੇ ਨੇ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸ ਤ- ਸਾਜ਼ਿਸ਼ ਵੱਲ ਇਹ ਇਸ਼ਾਰਾ ਹੋ ਰਿਹਾ?
ਮੇਰੇ ਖਿਆਲ ਤਾਂ ਜੀ ਸਾਡੀ ਅਲਰਟਨੈਸ ਇਹ ਸ਼ੋਅ ਕਰਦੀ ਹੈ ਕਿ we are very alert, even B S F also ਤੇ ਪੰਜਾਬ ਪੁਲਿਸ ਜਿਹੜੀ ਹੈਗੀ ਹੈ, we are very serious and we are also very alert. ਇਸੇ ਲਈ ਜਿਹੜੇ ਹੈਗੇ ਇਸ ਤਰ੍ਹਾਂ ਦੇ ਹੈਵੀ ਕਨਸਾਈਨਮੈਂਟਸ ਜਿਹੜੀਆਂ ਨੇ, ਉਹਨਾਂ ਨੂੰ ਅਸੀਂ ਇਧਰੋਂ ਰੋਕਣ ਤੋਂ ਨਾ ਮਤਲਬ ਕਾਮਯਾਬ ਹੋ ਗਏ ਆ ਰੋਕਣ ਤੇ ਬਾਰਡਰ ਦੇ ਉੱਪਰ।
ਸਰ, ਇਹ ਕੋਈ ਬੈਗ ਸੀ ਕਿ ਓਪਨ ਪਈਆਂ ਸੀ ਕਿ ਕਿਸ ਤਰ੍ਹਾਂ ਸੀ?
ਨਹੀਂ ਨਹੀਂ ਜੀ, ਦੋ ਬੈਗ ਪੈਕ ਸੀਗੇ, ਉਹਦੇ ਵਿੱਚ ਇਹ ਸਾਰਾ ਅ, ਸਮਾਨ ਸੀਗਾ।
ਤੁਸੀਂ ਜਿਵੇਂ ਕਿਹਾ ਕਿ ਫਾਇਰਿੰਗ ਹੋਈ ਹੈ, ਫਾਇਰਿੰਗ 'ਚ ਫਿਰ ਉਹ ਭੱਜਣ 'ਚ ਕਾਮਯਾਬ ਰਹੇ ਸਰ ਬੰਦੇ ਉਹ?
ਹਾਂਜੀ, ਬਿਲਕੁਲ ਇਸ ਤਰ੍ਹਾਂ ਹੀ ਹੈ। ਸਵੇਰੇ ਸਰਚ ਹੋਈ, ਸਰਚ ਦੇ ਵਿੱਚ ਬੰਦੇ ਨਹੀਂ ਮਿਲੇ।
ਕਿੰਨੇ ਘੰਟੇ ਚੱਲੀ ਸਰਚ ਉਸ ਇਲਾਕੇ ਦੇ ਅੰਦਰ?
ਸਵੇਰੇ ਤਿੰਨ ਤੋਂ ਚਾਰ ਘੰਟੇ ਸਰਚ ਹੋਈ ਹੈ ਜੀ।
ਠੀਕ ਠੀਕ।
ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।